ਪਤਾ ਨਹੀਂ ਹੁਣ ਜੀ, ਹਾਲੇ ਤਾਂ ਕੁਝ ਪਤਾ ਨਹੀਂ ਲੱਗੂਗਾ। ਮੁੰਡਾ ਇੱਕ ਬੰਨਣ ਆਇਆ ਸੀ ਉਹਦੇ ਬਾਹਰ ਇੱਥੇ ਡੰਗਰ, ਉਹਨੇ ਵੇਖਿਆ ਵੀ ਇੱਕ ਪੰਨਾ ਸੀ ਤੇ ਪਿੰਡ ਵਾਲੇ ਇਕੱਠੇ ਹੋ ਕੇ ਵੇਖਿਆ ਸਾਰਿਆਂ ਨੇ। ਪੰਚਾਇਤ ਵੀ ਆਈ ਹੈ, ਗੁਰਦੁਆਰਾ ਕਮੇਟੀ ਵੀ, ਤੇ ਹੋਰ ਵੀ ਕਾਫੀ ਪੰਨੇ ਨਿਕਲ ਆਏ।
ਇਹਨਾਂ ਨੇ ਪਿੰਡ ਵਾਲਿਆਂ ਨੇ ਬੜਾ ਸਹਿਯੋਗ ਕੀਤਾ ਹੈ ਕਿ ਜਿਹੜੀ ਨਰੇਗਾ ਦੀ ਜਿਹੜੀ ਬਾਕੀ ਬੰਦੇ ਵੀ ਰਹਿੰਦੇ ਸੀ, ਪਿੰਡ ਵਾਲੇ ਵੀ ਸਾਰੇ ਕਵਰ ਕਰਨ ਲੱਗੇ ਹੋਏ ਆ। ਅਸੀਂ ਹਰ ਇੱਕ ਪਿੰਡ ਦੀ ਗਲੀ ਤੇ ਹੋਰ ਜਿਹੜਾ ਆਸੇ-ਪਾਸੇ ਖਾਲੀ ਜਗ੍ਹਾ ਉਹਨੂੰ ਚੈੱਕ ਕਰ ਰਹੇ ਹਾਂ ਵੀ ਉਸ ਜਗ੍ਹਾ ਦੇ ਉੱਤੇ ਨਾ ਕੋਈ ਮਹਾਰਾਜ ਦੇ ਸਰੂਪ ਦੇ ਗੁਟਕਾ ਸਾਹਿਬ ਦੇ ਅੰਗ ਨਾ ਖਿਲਰੇ ਪਏ ਹੋਣ।
ਜੀ ਬਿਲਕੁਲ।
ਇਹਨਾਂ ਨੇ ਪ੍ਰੋਪਰ ਪੁਲਿਸ ਦੇ ਨਾਲ ਸਹਿਯੋਗ ਕਰਕੇ ਅਸੀਂ
ਪੂਰਾ ਗੁਟਕਾ ਸਾਹਿਬ ਦੀ ਬੇਅਦਬੀ ਹੈ, ਪਹਿਲੇ ਪੰਨੇ ਤੋਂ ਲੈ ਕੇ ਅਖੀਰਲੇ ਤੱਕ।
ਕੀ ਕੋਈ ਕਿਸੇ ਸ਼ੱਕ ਕੀਤਾ ਜਾਂ ਕੋਈ ਤੁਹਾਨੂੰ ਕੋਈ?
ਸ਼ੱਕ ਤੇ
ਤੁਸੀਂ ਵੇਖ ਰਹੇ ਹੋ ਜੀ ਪੰਜਾਬ ਮੀਡੀਆ, ਗੱਲ ਪੰਜਾਬ ਦੀ। ਭਰੋਸੇਮੰਦ ਖਬਰਾਂ ਅਤੇ ਤਾਜ਼ਾ ਜਾਣਕਾਰੀ ਲਈ ਜੀ ਪੰਜਾਬ ਮੀਡੀਆ ਦਾ YouTube page subscribe ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤਰਨਤਾਰਨ ਦੇ ਛੋਟਾ ਝਬਾਲ ਵਿਖੇ ਗੁਟਕਾ ਸਾਹਿਬ ਦੀ ਬੇਅਦਬੀ ਹੋਣ ਦੀ ਮੰਦਭਾਗੀ ਘਟਨਾ ਨਾਲ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੇ ਹਿਰਦੇ ਵਲੂੰਧਰੇ ਗਏ ਹਨ। ਇਸ ਦੌਰਾਨ ਗੁਟਕਾ ਸਾਹਿਬ ਦੇ ਵੱਖ-ਵੱਖ ਥਾਵਾਂ ਤੋਂ ਪਾਟੇ ਹੋਏ ਅੰਗ ਮਿਲੇ ਹਨ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਪਿੰਡ ਛੋਟਾ ਝਬਾਲ ਵਿਖੇ ਗੁਟਕਾ ਸਾਹਿਬ ਦੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਲੈ ਕੇ ਪਿੰਡ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਪਿੰਡ ਵਾਸੀਆਂ ਨੂੰ ਸ੍ਰੀ ਜਪਜੀ ਸਾਹਿਬ ਦੀ ਬਾਣੀ ਵਾਲੇ ਗੁਟਕਾ ਸਾਹਿਬ ਦੇ ਅੰਗ ਪਿੰਡ ਵਿੱਚ ਖਿਲਰੇ ਮਿਲੇ ਤਾਂ ਇਲਾਕੇ ਵਿੱਚ ਰੋਸ ਦੀ ਲਹਿਰ ਦੌੜ ਗਈ। ਲੋਕਾਂ ਨੇ ਸਤਿਕਾਰ ਸਹਿਤ ਅੰਗ ਇਕੱਠੇ ਕੀਤੇ ਅਤੇ ਕਿਹਾ ਕਿ ਗੁਟਕਾ ਸਾਹਿਬ ਦੀ ਬੇਅਦਬੀ ਦੀ ਜੋ ਘਟਨਾ ਵਾਪਰੀ ਹੈ, ਉਹ ਬਹੁਤ ਮੰਦਭਾਗੀ ਹੈ। ਘਟਨਾ ਦਾ ਪਤਾ ਚੱਲਦਿਆਂ ਹੀ ਥਾਣਾ ਝਬਾਲ ਪੁਲਿਸ ਮੌਕੇ ਤੇ ਪੁੱਜੀ ਅਤੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ।
ਪਤਾ ਨਹੀਂ ਹੁਣ ਜੀ, ਹਾਲੇ ਤਾਂ ਕੁਝ ਪਤਾ ਨਹੀਂ ਲੱਗੂਗਾ। ਮੁੰਡਾ ਇੱਕ ਬੰਨਣ ਆਇਆ ਸੀ ਉਹਦੇ ਬਾਹਰ ਇੱਥੇ ਡੰਗਰ, ਉਹਨੇ ਵੇਖਿਆ ਵੀ ਇੱਕ ਪੰਨਾ ਸੀ ਤੇ ਪਿੰਡ ਵਾਲੇ ਇਕੱਠੇ ਹੋ ਕੇ ਵੇਖਿਆ ਸਾਰਿਆਂ ਨੇ। ਪੰਚਾਇਤ ਵੀ ਆਈ ਹੈ, ਗੁਰਦੁਆਰਾ ਕਮੇਟੀ ਵੀ, ਤੇ ਹੋਰ ਵੀ ਕਾਫੀ ਪੰਨੇ ਨਿਕਲ ਆਏ। ਪੂਰਾ ਗੁਟਕਾ ਸਾਹਿਬ ਦੀ ਬੇਅਦਬੀ ਹੈ, ਪਹਿਲੇ ਪੰਨੇ ਤੋਂ ਲੈ ਕੇ ਅਖੀਰਲੇ ਤੱਕ।
ਕੀ ਕੋਈ ਕਿਸੇ ਸ਼ੱਕ ਕੀਤਾ ਜਾਂ ਕੋਈ ਤੁਹਾਨੂੰ ਕੋਈ?
ਸ਼ੱਕ ਤੇ ਹੁਣ ਹਾਲੇ ਕੁਛ ਵੀ ਨਹੀਂ ਕਹਿ ਸਕਦੇ। ਅੱਜ ਕੱਲ੍ਹ ਪੁੱਛਣਾ ਦੇਣ ਵਾਲੇ ਵੀ ਇਹ ਕਰੀ ਜਾਂਦੇ ਆ, ਦੂਜੇ ਧਰਮਾਂ ਦੇ ਸ਼ਰਾਰਤਾਂ ਕਰਦੇ ਆ। ਬਾਕੀ ਦੇਖਦੇ ਆ ਜੀ ਗੁਰਦੁਆਰਾ ਕਮੇਟੀ ਵੱਲੋਂ।
ਕੀ ਕਹਿਣਾ ਚਾਹੁੰਦੇ ਤੁਸੀਂ ਇਹਦੇ ਬਾਰੇ, ਹੁਣ ਕੀ ਮੰਗ ਕਰਦੇ?
ਮੰਗ ਪੁਲਿਸ ਕਾਰਵਾਈ ਕਰੇ, ਆਪਣੇ ਵੱਲੋਂ ਪਿੰਡ ਤੌਰ ਤੇ ਅਸੀਂ ਡਏ ਕਰਨ ਜੀ। ਜਿਹੜਾ ਦੱਸੂਗਾ 1 ਲੱਖ ਰੁਪਈਆ ਇਨਾਮ ਰੱਖਿਆ ਜੀ ਉਹਦੇ। ਹੁਣੇ ਪਿੰਡ ਵਾਲਿਆਂ ਨੇ ਸਾਰਿਆਂ ਨੇ, ਸਰਪੰਚ ਸਾਹਿਬ, ਗੁਰਦੁਆਰਾ ਕਮੇਟੀ ਦੀ ਸਹਿਮਤੀ ਨਾਲ ਕਿ ਜੇ ਕੋਈ ਦੱਸਦਾ ਹੈ, ਜੇ ਕਿਸੇ ਨੂੰ ਪਤਾ ਆ ਕਿਹਨੇ ਸ਼ਰਾਰਤ ਕੀਤੀ ਹੈ, ਉਹਨੂੰ 1 ਲੱਖ ਰੁਪਈਆ ਦਿੱਤਾ ਜਾਊਗਾ ਤੇ ਨਾਲ ਗੁਪਤ ਵੀ ਰੱਖਿਆ ਜਾਊਗਾ।
ਵੜ ਕੇ ਆਹ ਦੱਸੀ ਜਗ੍ਹਾ ਦੇ ਉੱਤੇ ਸੁੱਟੇ ਹੋਏ ਨੇ ਮੋਟਰ ਲਾਗੇ। ਇਹਨਾਂ ਨੇ ਪਿੰਡ ਵਾਲਿਆਂ ਨੇ ਬੜਾ ਸਹਿਯੋਗ ਕੀਤਾ ਹੈ ਕਿ ਜਿਹੜੀ ਨਰੇਗਾ ਦੀ ਜਿਹੜੀ ਬਾਕੀ ਬੰਦੇ ਵੀ ਰਹਿੰਦੇ ਸੀ, ਪਿੰਡ ਵਾਲੇ ਵੀ ਸਾਰੇ ਕਵਰ ਕਰਨ ਲੱਗੇ ਹੋਏ ਆ। ਅਸੀਂ ਹਰ ਇੱਕ ਪਿੰਡ ਦੀ ਗਲੀ ਤੇ ਹੋਰ ਜਿਹੜਾ ਆਸੇ-ਪਾਸੇ ਖਾਲੀ ਜਗ੍ਹਾ ਉਹਨੂੰ ਚੈੱਕ ਕਰ ਰਹੇ ਹਾਂ ਵੀ ਉਸ ਜਗ੍ਹਾ ਦੇ ਉੱਤੇ ਨਾ ਕੋਈ ਮਹਾਰਾਜ ਦੇ ਸਰੂਪ ਦੇ ਗੁਟਕਾ ਸਾਹਿਬ ਦੇ ਅੰਗ ਨਾ ਖਿਲਰੇ ਪਏ ਹੋਣ।
ਜੀ ਬਿਲਕੁਲ।
ਇਹਨਾਂ ਨੇ ਪ੍ਰੋਪਰ ਪੁਲਿਸ ਦੇ ਨਾਲ ਸਹਿਯੋਗ ਕਰਕੇ ਅਸੀਂ ਜਿਹੜੇ ਅੰਗ ਸਾਨੂੰ ਮਿਲੇ ਨੇ ਉਹਨਾਂ ਨੂੰ ਸਰੂਪਾ ਸਾਹਿਬ ਦੇ ਵਿੱਚ ਪੁਲਿਸ ਸਟੇਸ਼ਨ ਲੈ ਗਏ ਹਾਂ। ਬਾਕੀ ਇਹ ਜਿਵੇਂ ਕਹਿਣਗੇ ਉਹਨਾਂ ਦੇ ਮੁਤਾਬਕ ਕਹਿਣ ਦੇ ਕਾਰਵਾਈ ਅਮਲ 'ਚ ਲਿਆ।
ਕੀ ਪਿੰਡ ਵਾਲੇ ਸਰ ਕੀ ਆਂਦੇ, ਕੋਈ ਬਾਹਰੋਂ ਸ਼ਰਾਰਤ ਕੀਤੀ ਗਈ ਕਿਸੇ ਨੇ?
ਇਹ ਤੁਹਾਡੇ ਕੋਲ ਫੜੇ ਨੇ ਜੀ।
ਹਾਂਜੀ ਜੀ।
ਤੁਸੀਂ ਕਾਈਂਡਲੀ ਜੇ ਇਹਨਾਂ ਨੂੰ ਇਹ ਸਵਾਲ ਪੁੱਛ ਲੂੰਗੇ ਤਾਂ ਉਸ ਤੋਂ ਵੀ ਜ਼ਿਆਦਾ ਵਧੀਆ ਜੀ।
ਜੀ ਜੀ।
ਪਿੰਡ ਦੀ ਕਮੇਟੀ ਸਾਡੇ ਨਾਲ ਆਪ ਖੜੀ ਹੈ।
ਠੀਕ ਹੈ ਜੀ, ਧੰਨਵਾਦ।